ਕਿੰਨੇ ਜੀ?
ਦੋ।
ਨਹੀਂ ਨਹੀਂ ਜਨਾਬ, ਇਦਾਂ ਨਾ ਕਰੋ ਭਰਾਵਾ, ਮਰ ਜਾਣਾ ਮੈਂ।
ਕਿਉਂ ਮਰ ਜਾਣਾ? ਭੈਣ ਚੋਦ, ਕੰਮ ਸਾਰੇ ਸ਼ਹਿਰ 'ਚ ਤੇਰਾ ਚੱਲਣ ਡਿਆ।
ਮੈਂ ਤਾਂ ਕੰਮ ਕਰਦਾ ਹੀ ਨਹੀਂ ਭਰਾਵਾ, ਦੱਸੋ ਉਹੀ ਗੱਲ।
ਮੈਂ ਤੇ ਫਿਰ ਮੈਂ ਬੰਦਾ ਹੋਰ ਫੜ ਲੈਣਾ ਅੱਜ ਹੀ, ਮੈਂ ਦੋ ਪਰਚਿਆਂ 'ਚ ਦਊਂਗਾ।
ਹਾਂ ਜਨਾਬ, ਮੇਰੀ ਗੱਲ ਸੁਣੋ, ਨਜਾਇਜ਼ ਤੁਸੀਂ ਦਓਗੇ ਫੇਰ ਤਾਂ ਗੱਲ ਵੱਖਰੀ ਆ, ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਤਾਂ ਨਜਾਇਜ਼ ਫਿਰ ਜਿੰਨੇ ਭਾਵੇਂ ਪੰਜਾਹਾਂ 'ਚ ਦੇ ਦਿਓ।
ਨਜਾਇਜ਼ ਨਜਾਇਜ਼ ਨਹੀਂ ਹੈ, ਨਜਾਇਜ਼ ਨਹੀਂ ਹੈ, ਜਾਇਜ਼ ਹੋਊ।
ਜਾਇਜ਼ ਹੋਊਗਾ ਫਿਰ ਵੀ ਤੁਸੀਂ ਤੁਸੀਂ ਜੋ ਮਰਜ਼ੀ ਕਰ ਲਓ ਫਿਰ ਜੇ।
ਨਜਾਇਜ਼ ਮੈਂ ਕਰਦਾ ਨਹੀਂ। ਬਸ ਫਿਰ ਜਾਇਜ਼ ਹੋਊ, ਜਾਇਜ਼ ਹੋਊਗੀ। ਜੋ ਕਹਿਤਾ ਕਰ ਲੈ ਜੇ ਬਚਣਾ ਤੇ।
ਨਹੀਂ ਨਹੀਂ ਜਨਾਬ, 2 ਲੱਖ ਰੁਪਈਆ ਨਹੀਂ।
ਨੰਬਰ ਲਿਖ ਦੀਪੇ ਦਾ, ਨੰਬਰ ਲੈ ਕੇ ਦੀਪੇ ਦਾ।
ਜਨਾਬ, 2 ਲੱਖ ਰੁਪਏ ਦੇਣਾ ਕਿੱਥੋਂ, ਇਹਦਾ ਦੱਸੋ।
ਚੱਲ ਕੋਈ ਨਹੀਂ, ਰਹਿਣ ਦੇ ਫਿਰ ਛੱਡ।
ਹਾਂਜੀ।
ਰਹਿਣ ਦੇ ਫਿਰ, ਰਹਿਣ ਦੇ, ਕੋਈ ਨਹੀਂ।
ਥੋੜੇ ਘੱਟ ਕਰ ਲਓ, ਘੱਟ ਫਿਰ ਮੈਂ ਉਹਨੂੰ ਕਹਿ ਦਿੰਦਾ ਕਿਸੇ ਪਾਸੇ। ਉਹ ਤੁਸੀਂ ਆਪ ਦੱਸੋ ਵੀ ਐਵੇਂ ਇਦਾਂ ਨਾ ਕਰੋ, ਇਹ 2 ਲੱਖ ਰੁਪਇਆ।
ਮੈਂ ਕਿਹਾ ਵਿਕਾਸ, ਰਹਿਣ ਦੇ ਫਿਰ।
ਹਾਂਜੀ ਹਾਂਜੀ ਸਰ, ਹਾਂਜੀ।
ਦੱਸੋ।
ਤੁਸੀਂ ਦੱਸੋ ਜਨਾਬ, ਮੈਂ ਤਾਂ ਉੱਦਾਂ ਦਾ ਮੇਰਾ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਤੁਸੀਂ ਹੁਣ ਪਤਾ ਨਹੀਂ ਕੀ ਦਾ।
ਸਾਰਾ ਹੀ ਪਤਾ ਮੈਨੂੰ ਕੱਕਾ, ਮੈਨੂੰ ਕੀ ਨਹੀਂ ਪਤਾ।
ਹਾਂਜੀ।
ਮੇਰਾ ਨਾਮ ਸ਼ਾਇਦ ਸੁਣਿਆ ਹੋਵੇ ਤੂੰ ਇੱਥੇ ਵੀ। ਸੁਣਿਆ ਕਿ ਨਹੀਂ?
ਕੀ ਨਾਮ ਹੈ? ਕੀ ਨਾਮ ਹੈ ਜਨਾਬ ਤੁਹਾਡਾ?
ਹੈਂ?
ਕੀ ਨਾਮ ਹੈ ਜੀ?
ਅਮਰਜੀਤ।
ਅਮਰਜੀਤ, ਓਕੇ ਓਕੇ ਜਨਾਬ, ਤੁਸੀਂ ਤਾਂ ਪਹਿਲਾਂ ਸਿਟੀ ਥਾਣੇ ਹੁੰਦੇ ਸੀਗੇ ਮੈਨੂੰ ਲੱਗਦਾ ਨਾ ਜੀ।
ਬਸ। ਸਿਟੀ ਥਾਣਾ ਕੀ, ਸਾਰੇ ਥਾਣੇ ਹੀ ਹੈ, ਸਮਝ ਲੈ।
ਓਕੇ ਓਕੇ। ਓਕੇ ਜਨਾਬ, ਠੀਕ।
ਸਾਰਾ ਕੰਮ ਹੀ ਤੇਰਾ ਇੱਥੇ ਚੱਲਣ ਡਿਆ।
ਨਹੀਂ ਨਹੀਂ ਜਨਾਬ, ਮੈਂ ਨਹੀਂ ਕਰਦਾ ਜੀ।
ਫੜਦਾ ਫਿਰ ਦੂਜਾ ਬੰਦਾ ਵੀ ਤੇਰਾ ਇੱਕ।
ਹਾਂਜੀ।
ਅੱਜ ਹੀ ਫੜਦਾ ਦੂਜਾ ਬੰਦਾ ਵੀ।
ਹੋਰ ਫੜ ਲਓ ਜਨਾਬ, ਮੇਰਾ ਲੈਣਾ ਦੇਣਾ ਹੋਊਗਾ ਫੇਰ ਤੁਸੀਂ ਕਿਹਾ।
ਚੱਲ ਫਿਰ ਕੋਈ ਨੀ, ਚੱਲ ਕੋਈ ਨਹੀਂ ਫਿਰ।
ਤੁਸੀਂ ਦੱਸੋ ਸਹੀ ਜਨਾਬ।
ਲੱਗਾ ਪਰਚੇ ਰੱਖਣ, ਤੇਰਾ ਵੀ ਘੱਟ ਹੋਣਾ ਨਾਲ ਹੀ।
ਹਾਂਜੀ।
ਮੈਂ ਕਿਹਾ ਤੇਰਾ ਵੀ ਘੱਟ ਹੋਣਾ ਨਾਲ ਹੀ, ਪਰਚੇ ਲੱਗਾ ਰੱਖਣ ਤੈਨੂੰ ਵੀ।
ਪਰਚੇ ਦਾ ਜਨਾਬ ਮੇਰੀ ਗੱਲ ਸੁਣੋ, ਮੇਰਾ ਇਹਦਾ ਕੋਈ ਲੈਣਾ ਦੇਣਾ ਹੋਊਗਾ ਤਾਂ ਹੀ ਤੁਸੀਂ ਪਰਚੇ 'ਚ ਰੱਖੋਗੇ ਮੈਨੂੰ, ਇੱਦਾਂ ਕਿੱਦਾਂ ਰੱਖੋਗੇ?
ਕਹਿੰਦਾ ਮੈਂ ਤੈਨੂੰ ਦੱਸਤਾ ਨਾ। ਹੈਗਾ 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 ਕਰਕੇ ਹੈਗਾ। ਉਹ ਮੋਬਾਈਲ ਜਿਹੜਾ ਤੂੰ ਉਹ ਦਿੱਤਾ ਇਹਨੂੰ ਨੰਬਰ, ਉਹ ਵੀ ਸਾਰਾ ਡਿਟੇਲ ਕੱਢ ਲਈ ਮੈਂ ਤੇ। ਤੂੰ ਕਹਿੰਦਾ ਤੇਰਾ ਲੈਣਾ ਦੇਣਾ ਕੱਖ ਨਹੀਂ।
ਕਿਹੜਾ ਜੀ ਨੰਬਰ?
ਕੀ?
ਕਿਹੜਾ ਨੰਬਰ ਕਹਿੰਦੇ ਭਾਈ?
ਉਹ ਵੀ ਭੇਜ ਦੇਣਾ ਤੈਨੂੰ।
ਨਹੀਂ ਨਹੀਂ ਜਨਾਬ, ਮੇਰਾ ਨਹੀਂ ਇਹਦੇ ਨਾਲ ਲੈਣਾ ਦੇਣਾ ਹੈ।
ਭੇਜਦਾ ਭੇਜਦਾ।
ਤੁਸੀਂ ਦੱਸੋ, ਤੁਸੀਂ ਦੱਸੋ, ਸੇਵਾ ਦੱਸੋ ਜਨਾਬ, ਛੱਡੋ ਫਿਰ ਕੀ ਹੈ, ਦੱਸੋ ਗੱਲ ਖਤਮ।
ਨਹੀਂ, ਮੈਂ ਭੇਜਾਂ, ਮੈਂ ਕਿਹਾ ਸਾਰੇ ਪ੍ਰੂਫ ਹੈ ਤੇਰੇ ਮੇਰੇ ਕੋਲ।
ਮੈਂ ਉਹੀ ਕਹਿੰਦਾ ਜਨਾਬ, ਛੱਡੋ, ਤੁਸੀਂ ਦੱਸੋ ਕੀ ਕਰਨਾ ਚਾਹੁੰਦੇ, ਦੱਸੋ ਫਿਰ ਗੱਲ ਖਤਮ ਕਰ।
ਨਹੀਂ, ਤੂੰ ਹੁਣ ਕਹਿੰਦਾ ਨਾ ਮੈਂ ਕਰਦਾ ਨਹੀਂ, ਮੇਰੇ ਕੋਲ ਪ੍ਰੂਫ ਹੈ ਤੇਰੇ ਸਾਰੇ ਹੀ।
ਚਲੋ ਦੱਸੋ ਜਨਾਬ ਫਿਰ ਤੁਸੀਂ ਕੀ ਕਹਿੰਦੇ, ਫਿਰ ਦੱਸੋ ਜੀ। ਜਿੱਦਾਂ ਹੈਗੀ ਗੱਲ ਨਿਬੇੜ ਦੋ।
ਮੈਂ ਕੀ ਦੱਸਣਾ? ਕਿਹਨੂੰ ਭੇਜੇਗਾ?
ਤੁਸੀਂ ਦੱਸੋ ਕਿਹਨੂੰ ਭੇਜਾਂ, ਮੈਂ ਉਹਨੂੰ ਭੇਜ ਦੂੰਗਾ ਜੀ।
ਦੀਪੂ ਨੂੰ ਭੇਜ ਦੇ ਜਿਹਨੂੰ ਦੇਣਾ ਸਮਾਨ।
ਕਿਹੜੇ ਦੀਪੂ ਨੂੰ ਜੀ?
ਤੇਰੇ ਮਹੱਲੇ ਵਾਲੇ।
ਨਹੀਂ ਨਹੀਂ, ਮੈਂ ਕਿਸੇ ਦੀਪੂ ਨੂੰ ਨਹੀਂ ਜਾਣਦਾ ਜੀ।
ਉਹ ਕਾਕਾ, ਮੇਰੇ ਕੋਲ ਸਾਰਾ ਕੁਝ ਹੀ ਹੈ, ਠੀਕ ਹੈ?
ਹਾਂਜੀ।
ਜਿੱਥੇ ਲੈਣ ਤੇ ਆਣਾ, ਜੇ ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਹਾਂਜੀ।
ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਪਰਚੇ 'ਚ ਜਨਾਬ ਰਹਿਣ ਦਿਓ, ਪਰਚੇ 'ਚ ਕੀ ਪਾ ਕੇ ਮਿਲਣਾ ਤੁਸੀਂ ਦੱਸੋ।
ਮੈਂ ਬੰਦਾ ਭੇਜ ਕੇ ਕਿਹੜਾ ਭੇਜਦਾ ਮੇਰੇ ਕੋਲ? ਉਹ ਬੰਦਾ ਹੋਣਾ ਚਾਹੀਦਾ।
ਪਰਚੇ 'ਚ ਤੁਹਾਨੂੰ ਪਰਚੇ ਵਿੱਚ ਤਾਂ ਕਾਪੀਆਂ ਕਾਲੀਆਂ ਕਰਨੀਆਂ, ਹੋਰ ਤੁਸੀਂ ਕੀ ਕਰੋਗੇ ਦੱਸੋ।
ਕਾਪੀਆਂ ਕਾਲੀਆਂ ਕਰਨੀਆਂ, ਕਾਪੀਆਂ ਕਾਲੀਆਂ ਇੱਥੇ ਤੇ ਇੱਕ ਜਿਹੜਾ ਦੂਜਾ ਬੰਦਾ ਚੱਕਿਆ, ਉਹ 'ਚ ਨਾਲ ਹੀ ਮੈਂ ਘਰ ਦੀ ਰਿਕਮੈਂਡ ਭੇਜ ਦੇਣੀ ਹੈ, ਇੱਥੇ ਰਹਿੰਦਾ ਜੀ। ਮੈਨੂੰ ਕੋਈ ਕਿਹੜਾ ਡਿਟੇਲ ਹੈ ਨਹੀਂ ਤੇਰੀ।
ਓਕੇ ਜਨਾਬ। ਠੀਕ ਹੈ ਜੀ।
ਮੈਂ ਸਿਰਫ ਪਹਿਲਾਂ ਵੀ ਤੈਨੂੰ ਫੋਨ ਕਰ ਸਕਦਾ ਸੀ, ਪਰ ਬੰਦਾ ਫੜ ਕੇ ਫੋਨ ਕਰੀਦਾ ਅਗਲੇ ਨੂੰ।
ਹਾਂਜੀ ਹਾਂਜੀ ਜਨਾਬ, ਉਹ ਤਾਂ ਤੁਹਾਡੀ ਗੱਲ ਸਹੀ ਹੈ ਜੀ। ਚਲੋ ਤੁਸੀਂ ਹੈਗੇ ਸਾਰਾ ਕੁਝ ਕਰਨ ਵਾਲੇ, ਤੁਸੀਂ ਦੱਸੋ ਕੀ ਕੀ ਕਹਾਂ ਮੈਂ ਮੁੰਡੇ ਨੂੰ, ਦੱਸੋ ਤੁਸੀਂ।
ਹਾਂ, ਮੁੰਡੇ ਨੂੰ ਭੇਜ ਦੇ, ਮੈਂ ਗੱਲ ਕਰਦਾ ਆਪੇ ਤੇਰੇ ਨਾਲ ਗੱਲ ਕਰੂ ਮੁੰਡਾ।
ਤੁਸੀਂ ਦੱਸ ਦਿਓ ਮੈਨੂੰ ਜੋ ਕਹਿੰਦੇ, ਮੈਂ ਉਹਨੂੰ ਕਹਿ ਦਿੰਦਾ ਜੀ, ਫਿਰ ਇੱਕੋ ਵਾਰੀ ਕੰਮ ਨਿਬੇੜੋ।
ਦੇਖ, ਤੂੰ ਦੱਸ ਦੇ ਆਪ ਹੀ।
ਨਹੀਂ ਨਹੀਂ, ਤੁਸੀਂ ਦੱਸ ਦਿਓ ਜਨਾਬ, ਇੱਦਾਂ ਕੀ।
ਹੈਂ?
ਤੁਸੀਂ ਦੱਸ ਦਿਓ ਜੀ, ਜਿੱਦਾਂ ਕਹਿੰਦੇ ਉੱਦਾਂ ਕਰ ਲਾਂਗੇ, ਕੋਈ ਨਹੀਂ।
ਕੰਮ ਮੋਟਾ ਕਰਦੇ ਵੀ ਉਹ, ਠੀਕ ਹੈ? ਤੂੰ ਵੀ ਹੋਇਆ, ਬਿੰਦਰ ਵੀ ਹੋਇਆ, ਗੋਪੀ ਮਾਨਕੀ ਵਾਲਾ ਵੀ ਹੋਇਆ, ਉਹ ਵੀ ਇੱਥੇ ਬੈਠਾ, ਸਾਰੇ ਬੈਠੇ, ਮੇਰੇ ਕੋਲ ਕੱਲੇ ਕੱਲੇ ਦੀ ਹਿਸਟਰੀ ਹੈ ਕਾਕਾ।
ਹਾਂਜੀ।
ਠੀਕ ਹੈ? ਦੇਖ, ਕਹਿਣਾ ਨਹੀਂ ਮੈਂ ਚਾਹੁੰਦਾ, ਆਪ ਹੀ ਡਿੱਗ ਗਿਆ ਜੇ ਸਹੀ ਹੈ ਕੱਢ ਗਿਆ ਠੀਕ ਹੈ, ਨਾ ਡਿੱਗਿਆ ਤੇ ਫਿਰ ਮੈਂ ਦੂਜੇ ਪਾਸੇ ਨੂੰ ਤੁਰ ਪੈਣਾ।
ਤੁਸੀਂ ਦੱਸ ਦਿਓ ਕੀ ਕਹਿੰਦੇ, ਫਿਰ ਮੈਂ ਉੱਦਾਂ ਕਰ ਲੈਂਦਾ ਜੀ, ਦੱਸੋ।
ਮੈਂ ਨਹੀਂ ਦੱਸਣਾ, ਕੋਈ ਬੰਦਾ ਭੇਜ, ਕਿਹੜਾ ਭੇਜਦਾ ਮੇਰੇ ਕੋਲ, ਉਹਨੂੰ ਕਹ ਮੈਨੂੰ ਆ ਕੇ ਮਿਲ ਲੈ ਇੱਥੇ, ਮੈਂ ਵੇਖਦਾ ਤੁਹਾਨੂੰ।
ਬੰਦਾ ਸਾਨੂੰ ਪਤਾ ਸਾਡਾ ਵਾਕਫ ਹੀ ਆ ਬੰਦਾ, ਜਿਹੜਾ ਬੰਦਾ ਆਊਗਾ ਤੁਹਾਡਾ ਵਾਕਫ ਹੀ ਆ, ਤੁਸੀਂ ਕੋ ਪਹਿਲਾਂ ਵੀ ਤੁਸੀਂ ਉਹਨੂੰ ਮਿਲੇ ਪਏ ਆ, ਇੱਦਾਂ ਦੀ ਗੱਲ ਨਹੀਂ ਹੈਗੀ ਕੋਈ।
ਉਹ ਕਿਹੜਾ ਬੰਦਾ?
ਤੁਹਾਡਾ ਵਾਕਫ ਆ ਦੀਪਾ ਉਹੀ।
ਅੱਛਾ, ਭੇਜ ਦੇ ਉਹਨੂੰ ਮੇਰੇ ਕੋਲ, ਭੇਜ ਦੇ ਮੇਰੇ ਕੋਲ
ਹਾਂਜੀ ਹਾਂਜੀ, ਦੀਪੇ ਨੂੰ। ਤੁਸੀਂ ਦੱਸੋ ਅਸੀਂ ਫਿਰ ਮੈਨੂੰ ਦੱਸੋਗੇ ਤਾਂ ਹੀ ਫਿਰ ਮੈਂ ਉਹਨੂੰ ਦੀਪੇ ਨੂੰ ਕਰੂੰਗਾ ਫੋਨ। ਮੇਰੇ ਕੋਲ ਨੰਬਰ ਵੀ ਨਹੀਂ ਹੈਗਾ, ਨੰਬਰ ਲਊਂਗਾ ਕਦੋਂ, ਮੈਂ ਉਹਨੂੰ ਕਹੂੰਗਾ ਵੀ ਇੱਦਾਂ ਇੱਦਾਂ ਕਰਕੇ ਗੱਲ ਆ ਜੀ।
ਨੰਬਰ ਭੇਜ ਦੇਣਾ ਤੈਨੂੰ ਮੈਂ।
ਉਹ ਤੁਸੀਂ ਦੱਸੋ ਅਸੀਂ ਉਹਨੂੰ ਕੀ ਕਵਾਂ ਮੈਂ ਉਹਨੂੰ, ਉਹ ਕਿਹੜਾ ਮੇਰੇ ਨਾਲ ਹੁਣ ਇੱਦਾਂ ਫਿਰ ਤੁਸੀਂ ਦੱਸੋਗੇ ਤਾਂ ਹੀ ਇਹ ਗੱਲ ਆ ਹੁਣ ਉਹਨੂੰ ਵੀ।
ਉਹਨੂੰ ਭੇਜ, ਉਹਨੂੰ ਦੱਸਦਾ ਤੇ ਆਪੇ ਤੇਰੇ ਨਾਲ ਗੱਲ ਕਰ ਲੈਂਦਾ।
ਉਹ ਜਨਾਬ
ਠੀਕ ਹੈ, ਮੈਂ ਨਹੀਂ ਆਪਣੇ ਫੋਨ ਤੋਂ ਗੱਲ ਕਰਨੀ।
ਫਿਰ ਉਹੀ ਤਾਂ ਗੱਲ ਆ, ਫਿਰ ਹੁਣ ਉਹ ਉਹਨਾਂ ਮੈਂ ਕਿਹੜੀ ਗੱਲ ਕਰੂੰਗਾ ਦੱਸੋ ਜੀ।
ਮੈਂ ਉਹਨੂੰ ਦੱਸ ਦੂੰਗਾ।
ਉਹ ਨਹੀਂ, ਤੁਸੀਂ ਇੱਦਾਂ ਹੀ ਦੱਸ ਦਿਓ ਕੀ ਕਹਿੰਦੇ ਪਏ, ਫਿਰ ਮੈਂ ਉਹਨੂੰ ਕਹਿ ਦਿੰਦਾ ਜੀ।
ਮੈਂ ਕਿਹਾ ਮੈਂ ਉਹਨੂੰ ਦੱਸ ਦੂੰਗਾ।
ਦੇਖ ਲਓ, ਤੁਹਾਡੀ ਮਰਜ਼ੀ ਆ ਫਿਰ। ਉਹਨਾਂ ਜਨਾਬ ਮੇਰੀ ਉੱਦਾਂ ਇੰਨੀ ਇੰਨੀ ਗੱਲਬਾਤ ਖੁੱਲੀ ਨਹੀਂ ਹੈਗੀ, ਮੈਂ ਤਾਂ ਕਹਿੰਦਾ ਪਿਆ। ਮੈਂ ਕਿਹੜਾ ਕਦੀ ਉਹ ਦੀਪੇ ਨਾਲ ਕਹਿੰਦਾ ਪਿਆ।
ਕਿਹਦੇ ਨਾਲ? ਮਨੀਸ਼ ਨਾਲ ਖੁੱਲੀ ਹੈ ਨਾ ਗੱਲਬਾਤ?
ਮਨੀਸ਼ ਕਿਹੜਾ ਜੀ?
ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਯਾਰ, ਨਾ ਮੇਰੇ ਕੋ ਮੂੰਹ ਖਲਾ, ਮੇਰਾ ਨਾ ਮੂੰਹ ਖਲਾ, ਆਕਾਸ਼, ਨਾ ਨਾ ਮੇਰਾ ਮੂੰਹ ਖਲਾ।
ਮਨੀਸ਼ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਉਹ ਜਨਾਬ, ਮੇਰੀ ਗੱਲ ਸੁਣੋ ਜੀ, ਸਾਡੇ ਬੱਚਿਆਂ ਵਰਗੇ, ਏਦਾਂ ਨਾ ਕਰੋ।
ਮੈਂ ਵੀ ਤੈਨੂੰ ਇਹ ਕਹਿ ਰਿਹਾ ਨਾ, ਬੱਚਿਆਂ ਵਰਗੇ ਤੇ ਫਿਰ ਆ ਜਾ ਟਿਕਾਣੇ। SHO ਨੂੰ ਵੀ ਦੇਣਾ ਪੈਣਾ ਕੁਛ, ਕਿਉਂਕਿ ਮੈਂ ਤੇਰਾ ਨਾਂ ਵੀ ਬਚਾ ਸਕਦਾ। ਇੱਕ ਜਿਹੜਾ ਆਈ ਉਹ ਨਾਲ ਉਹਨੂੰ ਥੋੜਾ ਬਹੁਤਾ ਦੇਣਾ ਪੈਣਾ।
ਤੁਸੀਂ ਦੱਸੋ, ਹਾਂ ਦੱਸੋ ਕਿ ਕੀ ਕਹਿੰਦੇ ਪਏ?
ਦੋ ਕੁ ਆਪਣਾ ਭੇਜ ਦੇ ਤੇ ਬਾਕੀ ਉਹ ਪੈਸੇ ਭੇਜ ਦੇ, ਕੋਈ ਨਹੀਂ, ਠੀਕ ਆ।
ਕਿੰਨੇ ਜੀ?
ਦੋ।
ਨਹੀਂ ਨਹੀਂ ਜਨਾਬ, ਏਦਾਂ ਨਾ ਕਰੋ ਭਰਾਵਾ, ਮਰ ਜਾਣਾ ਮੈਂ।
ਕਿਉਂ ਮਰ ਜਾਣਾ ਭੈਣ ਚੋਦ? ਕੰਮ ਸਾਰੇ ਸ਼ਹਿਰ 'ਚ ਤੇਰਾ ਚੱਲਣ ਡਿਆ।
ਮੈਂ ਤਾਂ ਕੰਮ ਕਰਦਾ ਹੀ ਨਹੀਂ ਭਰਾਵਾ, ਦੱਸੋ ਉਹੀ ਗੱਲ।
ਮੈਂ ਤੇ ਫਿਰ ਮੈਂ ਬੰਦਾ ਹੋਰ ਫੜ ਲੈਣਾ ਅੱਜ ਹੀ, ਮੈਂ ਦੋ ਪਰਚਿਆਂ ਹੀ ਦਊਂਗਾ।
ਉਹ ਜਨਾਬ, ਮੇਰੀ ਗੱਲ ਸੁਣੋ, ਨਜਾਇਜ਼ ਤੁਸੀਂ ਦਓਗੇ ਫੇਰ ਤਾਂ ਗੱਲ ਵੱਖਰੀ ਆ, ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਤੁਹਾਨੂੰ ਨਜਾਇਜ਼ ਫਿਰ ਜਿੰਨੇ ਭਾਵੇਂ ਪੰਜਾਹਾਂ 'ਚ ਦੇ ਦਿਓ।
ਇਹ ਜਾਇਜ਼ ਨਜਾਇਜ਼ ਨਹੀਂ ਹੈ, ਨਜਾਇਜ਼ ਨਹੀਂ ਹੈ, ਜਾਇਜ਼ ਹੋਊ।
ਜਾਇਜ਼ ਹੋਊਗਾ ਫਿਰ ਵੀ ਤੁਸੀਂ ਜੋ ਮਰਜ਼ੀ ਕਰ ਲਓ ਫਿਰ ਜੇ।
ਨਜਾਇਜ਼ ਮੈਂ ਕਰਦਾ ਨਹੀਂ। ਬਸ ਫਿਰ ਜਾਇਜ਼ ਹੋਊ, ਜਾਇਜ਼ ਹੋਊਗੀ। ਜੋ ਕਹਿਤਾ ਕਰ ਲੈ ਜੇ ਬਚਣਾ ਤੇ।
ਨਹੀਂ ਨਹੀਂ ਜਨਾਬ, 2 ਲੱਖ ਰੁਪਈਆ ਨਹੀਂ।
ਨੰਬਰ ਲਿਖ ਦੀਪੇ ਦਾ, ਨੰਬਰ ਲੈ ਕੇ ਦੀਪੇ ਦਾ।
ਜਨਾਬ, 2 ਲੱਖ ਰੁਪਏ ਦੇਣਾ ਕਿੱਥੋਂ, ਇਹਦਾ ਦੱਸੋ।
ਚੱਲ ਕੋਈ ਨਹੀਂ, ਰਹਿਣ ਦੇ ਫਿਰ, ਛੱਡ।
ਹਾਂਜੀ।
ਰਹਿਣ ਦੇ ਫਿਰ, ਰਹਿਣ ਦੇ, ਕੋਈ ਨਹੀਂ।
ਥੋੜੇ ਘੱਟ ਕਰ ਲਓ, ਘੱਟ ਫਿਰ ਮੈਂ ਉਹਨੂੰ ਕਹਿ ਦਿੰਦਾ ਕਿਸੇ ਪਾਸੇ। ਉਹ ਤੁਸੀਂ ਆਪ ਦੱਸੋ ਵੀ ਐਵੇਂ ਇੱਦਾਂ ਨਾ ਕਰੋ, ਇਹ 2 ਲੱਖ ਰੁਪਇਆ।
ਮੈਂ ਕਿਹਾ ਵਿਕਾਸ, ਰਹਿਣ ਦੇ ਫਿਰ।
ਹਾਂਜੀ ਜਨਾਬ, ਹਾਂਜੀ।
ਬਾਰ ਬਾਰ ਜਿਹਨਾਂ ਤੈਨੂੰ ਮੈਂ ਕਹਿੰਦਾ ਉਹਨੂੰ ਭੇਜ ਦੇ ਬੰਦੇ ਨੂੰ।
ਮੈਂ ਉਹੀ ਕਹਿੰਦਾ ਜਨਾਬ, ਦੱਸੋ ਅਸੀਂ ਵੀ ਤੁਸੀਂ ਇੰਨੇ 2 ਲੱਖ ਰੁਪਏ ਮੈਂ ਉਹ ਕਿੱਥੋਂ ਦਊਂਗਾ?
ਚੱਲ ਰਹਿਣ ਦੇ, ਕੋਈ ਨੀ।
ਹਾਂਜੀ।
ਰਹਿਣ ਦੇ।
ਉਹ ਜਨਾਬ, ਇੱਦਾਂ ਨਾ ਕਰੋ, ਦੱਸੋ ਐਵੇਂ ਗਰੀਬ ਮਾਰ ਨਾ ਕਰਿਓ, ਮੈਂ ਤੁਹਾਨੂੰ ਦੱਸਦਾ ਹੀ।
ਬੰਦਾ ਭੇਜ ਦੇ, ਮੈਂ ਬੰਦੇ ਨਾਲ ਗੱਲ ਕਰਕੇ ਤੇਰੇ ਨਾਲ ਗੱਲ ਕਰਦਾ।
ਬੰਦਾ ਤੁਹਾਨੂੰ ਦੱਸਿਆ ਹੈਗਾ, ਉਹ ਦੀਪਾ ਹੈਗਾ, ਦੀਪੇ ਨਾਲ ਨੰਬਰ ਭੇਜੋ ਤੁਸੀਂ, ਮੈਂ ਦੀਪੇ ਨਾਲ ਕਰ ਲੈਂਦਾ ਗੱਲ ਜੀ।
ਜਿਹੜਾ ਬੰਦਾ ਭੇਜ ਉਹਨੂੰ।
ਹਾਂਜੀ।
ਭੇਜ ਦੇ, ਉਹਨੂੰ ਭੇਜ ਦੇ।
ਦੀਪੇ ਦਾ ਨੰਬਰ ਭੇਜ ਦਿਓ, ਫਿਰ ਮੈਂ ਉਹਨਾਂ ਨਾਲ ਗੱਲ ਕਰਕੇ ਉਹ ਮੈਂ ਤੁਹਾਨੂੰ ਫੋਨ ਲਾ ਦਿੰਦਾ ਫਿਰ ਦੁਬਾਰਾ।
ਲਿਖ 81, ਲਿਖ 81।
ਹਾਂਜੀ ਜਨਾਬ, 81।
460।
460 ਜੀ। ਹੈਲੋ।
78 204।
78204 ਜੀ।
ਹਾਂ, ਤੀਜਾ ਬੰਦਾ ਨਾ ਪਾਵੀਂ ਵਿੱਚ।
78204। ਨਹੀਂ, 78204।
ਹੈਲੋ, 78204।
ਓਕੇ ਜਨਾਬ, ਠੀਕ ਹੈ ਜੀ, ਮੈਂ ਉਹਨੂੰ ਕਰਦਾ।
ਦੂਜਾ ਬੰਦਾ ਨਾ ਪਾਈ ਵਿੱਚ ਕੋਈ ਵੀ।
ਨਹੀਂ ਨਹੀਂ, ਮੈਂ ਕਰਦਾ ਜੀ, ਕਰਦਾ ਜਨਾਬ, ਮੈਂ ਹੁਣੀ ਕਰਦਾ ਮੈਂ।
ਠੀਕ ਹੈ। ਹਾਂ।
ਜਨਾਬ, ਮੇਰੀ ਗੱਲ ਸੁਣੋ, ਨਜਾਇਜ਼ ਨਾ ਕਰਿਓ ਮੇਰਾ ਸੱਚੀ ਕਹਿੰਦਾ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਜਾਇਜ਼ ਹੈ, ਨਜਾਇਜ਼ ਹੈ ਹੀ ਨਹੀਂ। ਜਾਇਜ਼ ਕਰੂੰਗਾ, ਨਜਾਇਜ਼ ਨਹੀਂ ਕਰਦਾ ਮੈਂ।
ਔਰ
ਕਦੀ ਵੀ ਨਹੀਂ ਕੀਤੀ, ਕਿਸੇ ਨੇ ਵੀ ਪੁੱਛ ਲਈ ਮੇਰਾ।
ਤੁਸੀਂ ਨਜਾਇਜ਼ ਨਾ ਕਰਿਓ, ਮੈਂ ਤੁਹਾਨੂੰ ਇਹੀ ਕਹੀ ਜਾਂਦਾ ਜੀ, ਬਸ ਹੋਰ ਨਹੀਂ ਕੋਈ ਗੱਲ ਹੈਗੀ।
ਮੈਂ ਕਿਹਾ ਇਹ ਜਾਇਜ਼ ਹੈ, ਨਜਾਇਜ਼ ਮੈਂ ਕਦੀ ਕੀਤੀ ਨਹੀਂ।
ਉਹ ਜਨਾਬ, ਨਜਾਇਜ਼ ਹੀ ਆ, ਉਹ ਵਿਚਾਰਾ ਉਹਦੀ ਤਰੀਕ ਸੀ, ਤਰੀਕ ਤੋਂ ਚੱਕ ਕੇ ਤੁਸੀਂ ਉਹਨੂੰ ਹੁਣ ਮੇਰੇ ਨਾਲ ਜੋੜੀ ਜਾਂਦੇ ਪਏ।
ਕੋਈ ਗੱਲ ਨਹੀਂ, ਕੋਈ ਗੱਲ ਕੋਈ।
ਫਿਰ ਮੇਰਾ ਉਹਨਾਂ ਕੀ ਲੈਣਾ ਦੇਣਾ, ਦੱਸੋ ਤੁਸੀਂ ਬਣਾਇਆ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਆਕਾਸ਼ ਹੈ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਅਤੇ ਮੈਂ 2 ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹਾਂ। ਇਹ 2 ਸਾਲਾਂ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਮੇਰੇ 'ਤੇ ਕਈ ਨਜਾਇਜ਼ ਪਰਚੇ ਪਾਏ ਗਏ ਅਤੇ ਮੈਂ ਅੱਜ ਤੱਕ ਕਦੇ ਵੀ ਆਪਣੇ ਲਈ ਲਾਈਵ ਨਹੀਂ ਹੋਇਆ। ਅੱਜ ਮੇਰੇ ਲਾਈਵ ਹੋਣ ਦਾ ਮੇਨ ਮਕਸਦ ਇਹ ਹੈ ਕਿ ਹੁਸ਼ਿਆਰਪੁਰ ਪੁਲਿਸ ਦੇ ਹੀ ਇੱਕ ਮੁਲਾਜ਼ਮ, ਜਿਸ ਦਾ ਨਾਮ ਅਮਰਜੀਤ ਹੈ, ਜੋ ਕਿ ਪੁਰਹੀਰਾ ਚੌਂਕੀ ਵਿੱਚ ਤੈਨਾਤ ਹੈ, ਉਸ ਦੇ ਵੱਲੋਂ ਮੇਰੇ ਕੋਲੋਂ 2 ਲੱਖ ਦੀ ਮੰਗ ਕੀਤੀ ਗਈ, ਜੋ ਕਿ ਮੇਰੇ ਕੋਲ ਬਕਾਇਦਾ ਸਾਰੇ ਪ੍ਰੂਫ ਹਨ ਅਤੇ ਉਹ ਵੀਡੀਓ ਵਿੱਚ ਇਹ ਬੋਲ ਰਿਹਾ ਹੈ ਕਿ ਜੇਕਰ ਤੂੰ ਇਹ 2 ਲੱਖ ਦੀ ਮੰਗ ਪੂਰੀ ਨਹੀਂ ਕਰਦਾ ਹੈ ਤਾਂ ਮੈਂ ਤੇਰੇ 'ਤੇ ਨਜਾਇਜ਼ ਝੂਠੇ ਪਰਚੇ ਪਵਾਵਾਂਗਾ ਅਤੇ ਤੇਰਾ ਘਰ ਢਵਾਵਾਂਗਾ ਜਾਂ ਫਿਰ ਤੇਰੇ ਘਰਦਿਆਂ 'ਤੇ ਨਜਾਇਜ਼ ਪਰਚਾ ਪਵਾਵਾਂਗਾ। ਮੈਂ ਉਸਦੀ ਮੰਗ ਪੂਰੀ ਨਹੀਂ ਕੀਤੀ ਅਤੇ ਉਸਦੇ ਵੱਲੋਂ ਹੀ ਕੱਲ੍ਹ ਇੱਕ ਪ੍ਰੀ ਪਲਾਨ ਸ਼ੜਯੰਤਰ ਰਚਿਆ ਗਿਆ, ਜੋ ਕਿ ਮੇਰੇ ਪਿਤਾ ਦੇ ਖਿਲਾਫ ਹੈ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਸਰਾਸਰ ਝੂਠ ਹੈ। ਉਸਦੀ ਮੈਂ ਮੰਗ ਪੂਰੀ ਨਹੀਂ ਕੀਤੀ ਤਾਂ ਉਸਦੇ ਵੱਲੋਂ ਹੀ ਇਹ ਪਰਚਾ ਪਾਇਆ ਗਿਆ ਹੈ। ਉਸਦੇ ਵਿੱਚ ਵੀ ASI ਉਹੀ ਹੈ ਅਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸਾਰੇ ਮੁਲਾਜ਼ਮ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਕਈ ਮੁਲਾਜ਼ਮ ਇੱਦਾਂ ਦੇ ਵੀ ਹੁੰਦੇ ਹਨ ਜੋ ਸਾਡੇ 'ਤੇ ਅਤੇ ਸਾਡੇ ਘਰਦਿਆਂ 'ਤੇ ਝੂਠੇ ਪਰਚੇ ਪਾਉਂਦੇ ਆ। ਮੈਂ ਇਹ ਸਾਰੀਆਂ ਵੀਡੀਓ ਰਿਕਾਰਡਿੰਗ ਰਾਹੀਂ ਮੰਗ ਕਰਦਾ ਹਾਂ ਕਿ ਉਸ ਨੂੰ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ।
ਸਰ, ਇੱਕ ਤੁਹਾਡੇ ASI ਅਮਰਜੀਤ ਦੀ ਲਗਾਤਾਰ ਆਡੀਓ ਦੀ ਮੋਬਾਈਲ ਤੋਂ ਬਣਾਈ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ ਵੀ ਉਹ ਕਿਸੇ ਵਿਦੇਸ਼ 'ਚ ਬੈਠੇ ਮੁੰਡੇ ਦੇ ਕੋਲੋਂ 2 ਲੱਖ ਰੁਪਏ ਦੀ ਮੰਗ ਕਰਦਾ ਪਿਆ ਔਰ ਨਾਲ ਹੀ ਕਹਿ ਰਿਹਾ ਵੀ ਹਾਲੇ ਕਿ ਆਪਾਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ, ਪਰ ਉਹ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੇ ਤੂੰ ਪੈਸੇ ਨਹੀਂ ਦੇਊਂਗਾ ਤਾਂ ਤੈਨੂੰ ਜਾਂ ਤੇਰੇ ਪਰਿਵਾਰ ਨੂੰ ਅਲੱਗ-ਅਲੱਗ ਕੇਸਾਂ 'ਚ ਫਸਾਊਂਗਾ। ਸਰ, ਉਹਦੇ ਬਾਰੇ ਫਿਲਹਾਲ ਕੀ ਜਾਣਕਾਰੀ ਹੈ ਔਰ ਕੀ ਐਕਸ਼ਨ ਪੁਲਿਸ ਵੱਲੋਂ ਲਿਆ?
ਮੈਂ ਇਹ ਜਦੋਂ ਇਹਨੂੰ ਮੈਨੂੰ ਹੁਣੇ ਪਤਾ ਲੱਗਿਆ ਇਸ ਗੱਲ ਬਾਰੇ ਜਿਹੜਾ ਤੁਸੀਂ ਦੱਸੀ ਹੈ ਵੀਡੀਓ ਰਿਕਾਰਡਿੰਗ, ਮੈਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ। ਇਮੀਡੀਏਟ ਪਹਿਲਾਂ ਫੌਰੀ ਤੌਰ ਤੇ ਉਹਨੂੰ ਮੈਂ ਲਾਈਨ ਹਾਜ਼ਰ ਕਰ ਦਿੱਤਾ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਤਹਿਕੀਕਾਤ ਕਰਕੇ ਇਹਦੀ ਇਨਵੈਸਟੀਗੇਸ਼ਨ ਤੇ ਇਹਦੇ ਖਿਲਾਫ ਡਿਪਾਰਟਮੈਂਟਲ ਐਕਸ਼ਨ ਵੀ ਲਿਆ ਜਾਏਗਾ।
ਸਰ, ਉਹ ਜਿਹੜਾ ਵਿਅਕਤੀ ਇਹ ਗੱਲ ਕਹਿ ਰਿਹਾ ਵੀ ਇਹ ਮੇਰੇ ਤੋਂ ਪੈਸੇ ਮੰਗਦਾ ਸੀ, ਉਹਦੇ ਵੱਲੋਂ ਇਹ ਵੀ ਆਰੋਪ ਲਗਾਇਆ ਜਾ ਰਿਹਾ ਵੀ ਜਦੋਂ ਮੈਂ ਇਹਨੂੰ ਪੈਸੇ ਦੀ ਮਨਾ ਕੀਤਾ ਤਾਂ ਇਹਨੇ ਮੇਰੇ ਪਿਤਾ ਨੂੰ ਕਿਸੇ ਇੱਕ ਝੂਠੇ ਮੁਕੱਦਮੇ 'ਚ ਫਸਾਤਾ ਹੈ, ਕਿਉਂਕਿ ਮੈਂ ਇਹਨੂੰ ਪੈਸੇ ਨਹੀਂ ਦੇ ਸਕਿਆ। ਔਰ ਇਹਦੇ ਵੱਲੋਂ ਸਿੱਧੇ ਤੌਰ ਤੇ ਮੈਨੂੰ ਪਹਿਲਾਂ ਹੀ ਇਹ ਵਾਰਨਿੰਗ ਦਿੱਤੀ ਗਈ ਸੀ ਵੀ ਜੇ ਤੂੰ ਪੈਸੇ ਨਹੀਂ ਦਊਂਗਾ ਤਾਂ ਤੈਨੂੰ ਹੋਰ ਵੀ ਕੇਸਾਂ 'ਚ ਪਾਵਾਂਗੇ।
ਠੀਕ ਹੈ ਜੀ। ਬਿਲਕੁਲ ਸਰ, ਇਹਦੇ ਬਾਰੇ ਮੈਂ ਪੂਰੀ ਡਿਟੇਲ ਚ ਵੈਰੀਫਾਈ ਕਰਾਂਗਾ। ਹਾਲ ਦੀ ਘੜੀ ਇਹਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ।
ਓਕੇ।